ਬਰਨਾਲਾ ਸ਼ਹਿਰ ਵਿੱਚ ਚੋਰੀ ਦੀਆਂ ਵਾਰਦਾਤਾਂ ਵਿੱਚ ਲਗਾਤਾਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਬਰਨਾਲਾ ਦੇ ਸਰਕਾਰੀ ਹਸਪਤਾਲ ਨਜ਼ਦੀਕ ਮੌਜੂਦ ਇੱਕ ਬੈਂਕ ਦੇ ਬਾਹਰੋਂ ਮੋਟਰਸਾਈਕਲ ਹੋਇਆ ਚੋਰੀ, ਘਟਨਾ ਹੋਈ ਸੀਸੀਟੀਵੀ ਕੈਮਰੇ ਵਿੱਚ ਕੈਦ। ਜ਼ਿਕਰਯੋਗ ਗੱਲ ਇਹ ਹੈ ਕਿ ਬਰਨਾਲਾ ਜ਼ਿਲ੍ਹੇ ਭਰ ਵਿੱਚ ਚੋਰੀ ਵਿੱਚ ਲਗਾਤਾਰ ਵਾਧਾ ਹੁੰਦਾ ਦਿਖਾਈ ਦੇ ਰਿਹਾ ਹੈ। ਚੋਰ ਬਿਨਾਂ ਕਿਸੇ ਖੌਫ ਤੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਰਹੇ ਹਨ। ਚੋਰ ਅੱਜ ਕੱਲ੍ਹ ਤਾਂ ਦਿਨ ਦਿਹਾੜੇ ਹੀ ਚੋਰੀ ਕਰਦੇ ਨਜ਼ਰ ਆ ਰਹੇ ਹਨ। ਤਾਜ਼ਾ ਮਾਮਲਾ ਸਾਹਮਣੇ ਆਇਆ ਹੈ, ਇੱਕ ਬੈਂਕ ਦੇ ਬਾਹਰੋਂ ਕੀਤਾ ਗਿਆ ਮੋਟਰਸਾਈਕਲ ਅਣਪਛਾਤੇ ਵਿਅਕਤੀ ਵੱਲੋਂ ਚੋਰੀ, ਜੋ ਕਿ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਹੈ। ਪੀੜਤ ਵਿਅਕਤੀ ਵੱਲੋਂ ਦੱਸਿਆ ਗਿਆ ਕਿ ਉਹ 8 ਅਗਸਤ ਵਾਲੇ ਦਿਨ ਆਪਣੀ ਮਾਤਾ ਨਾਲ ਸਰਕਾਰੀ ਹਸਪਤਾਲ ਨਜ਼ਦੀਕ ਮੌਜੂਦ ਇੱਕ ਬੈਂਕ ਵਿੱਚ ਆਪਣੇ ਨਿੱਜੀ ਕੰਮ ਲਈ ਪਹੁੰਚਿਆ ਸੀ, ਜਿੱਥੇ ਉਹ ਆਪਣੇ ਕੰਮ ਸੰਬੰਧੀ ਬੈਂਕ ਅੰਦਰ ਚਲਾ ਗਿਆ ਤੇ ਮੋਟਰਸਾਈਕਲ ਬਾਹਰ ਹੀ ਖੜਾ ਕਰ ਦਿੱਤਾ ਗਿਆ। ਜਦੋਂ ਬਾਹਰ ਆ ਕੇ ਉਸ ਵੱਲੋਂ ਮੋਟਰਸਾਈਕਲ ਦੇਖਿਆ ਗਿਆ ਤਾਂ ਉਸ ਦਾ ਮੋਟਰਸਾਈਕਲ ਕਿਤੇ ਵੀ ਨਜ਼ਰ ਨਹੀਂ ਆਇਆ, ਤਾਂ ਤੁਰੰਤ ਉਸਨੇ ਆਸੇ-ਪਾਸੇ ਦੇ ਲੋਕਾਂ ਵੱਲੋਂ ਇਸ ਬਾਰੇ ਪੁੱਛਿਆ, ਪਰ ਕੁਝ ਵੀ ਪਤਾ ਨਹੀਂ ਲੱਗਿਆ। ਤਾਂ ਆਸੇ-ਪਾਸੇ ਦੀਆਂ ਦੁਕਾਨਾਂ ਵਿੱਚ ਅਤੇ ਬੈਂਕ ਅੰਦਰ ਸੀਸੀਟੀਵੀ ਫੁਟੇਜ ਨੂੰ ਚੈੱਕ ਕੀਤਾ ਗਿਆ ਤਾਂ ਪਤਾ ਲੱਗਿਆ ਕਿ ਕਿਸੇ ਅਣਪਛਾਤੇ ਵਿਅਕਤੀ ਵੱਲੋਂ ਮੋਟਰਸਾਈਕਲ ਚੋਰੀ ਕਰ ਲਿਆ ਗਿਆ ਹੈ। ਇਸ ਮਾਮਲੇ ਸੰਬੰਧੀ ਥਾਣਾ ਸਿਟੀ 1 ਪੁਲਿਸ ਨੂੰ ਸੂਚਿਤ ਕਰ ਦਿੱਤਾ ਗਿਆ ਹੈ ਤੇ ਥਾਣਾ ਸਿਟੀ 1 ਪੁਲਿਸ ਵੱਲੋਂ ਮਾਮਲੇ ਦੀ ਜਾਂਚ ਪੜਤਾਲ ਕੀਤੀ ਜਾ ਰਹੀ ਹੈ ਤੇ ਸੀਸੀਟੀਵੀ ਫੁਟੇਜ ਆਪਣੇ ਕਬਜ਼ੇ ਵਿੱਚ ਲੈ ਲਈ ਗਈ ਹੈ।
ਉਹਦਾ ਭਾਈ ਤਾਂ ਉਰੇ ਆਉਂਦਾ ਹੁੰਦਾ।
ਆਪਣੇ ਮੋਟਰਸਾਈਕਲ ਚੋਰੀ ਹੋ ਗਿਆ, ਕੀ ਕੀ?
ਅਸੀਂ ਵੀਰ ਜੀ ਬੈਂਕ 'ਚ ਆਏ ਸੀ ਸਟੇਟਮੈਂਟ ਕਢਾਉਣ ਆਪਦੀ।
ਅੱਛਾ ਜੀ।
ਤੇ ਇੱਕ ਮੇਰੀ ਮਾਤਾ ਸੀ ਨਾਲ ਜੀ।
ਠੀਕ ਹੈ।
ਦੋਨਾਂ ਦੀ ਸਟੇਟਮੈਂਟ ਕਢਾ ਰਹੇ ਸੀ ਅਸੀਂ, ਤੇ ਜਦੋਂ ਅਸੀਂ ਬਾਹਰ ਆਏ ਸਾਡਾ ਮੋਟਰਸਾਈਕਲ ਹੈ ਨਹੀਂ ਸੀ ਵੀਰ ਜੀ। ਤੇ 8 ਤਰੀਕ 8ਵਾਂ ਮਹੀਨਾ 2024 ਜੀ।
ਹਾਂਜੀ।
ਹੂੰ।
ਮੋਟਰਸਾਈਕਲ ਕਿਹੜੀ ਕੰਪਨੀ ਦਾ?
ਇਹ ਸਪਲੈਂਡਰ ਬਾਈ ਜੀ, ਸਿਲਵਰ ਕਲਰ ਦਾ ਜੀ।
ਆਸੇ ਪਾਸੇ ਲੱਭਿਆ ਥੋੜਾ ਬਹੁਤ ਦੇਖਿਆ?
ਆਸੇ ਪਾਸੇ ਵੀ ਮੋਟਰਸਾਈਕਲ ਯਾਰ ਬਹੁਤ ਖੜੇ ਸੀ, ਤਿੰਨ ਚਾਰ ਖੜੇ ਸੀ, ਸਿਰਫ ਮੇਰੀ ਚਾਬੀ ਲੱਗੀ ਉਹਨੂੰ।
ਚਾਬੀ ਲੱਗੀ?
ਮੇਰੇ ਵਾਲੇ ਮੋਟਰਸਾਈਕਲ ਨੂੰ ਚਾਬੀ ਲਾ ਕੇ ਉਹ ਮਤਲਬ ਲੈ ਗਿਆ। ਆਉਣ ਸਾਰੀ ਚਾਬੀ ਲਾਈ, ਉਹਦੀ ਨਾਲ ਦੀ ਨਾਲ ਹੀ ਲੈ ਗਿਆ।
ਇਸ ਮਾਮਲੇ ਸੰਬੰਧੀ ਪੁਲਿਸ ਨੂੰ ਸੂਚਿਤ ਕੀਤਾ?
ਪੁਲਿਸ ਨੂੰ ਕਾਰਵਾਈ ਕੀਤੀ ਹੈ ਜੀ, ਉਹਨਾਂ ਨੇ ਵੀ ਚਲੋ ਵਧੀਆ ਸੁਣਿਆ ਵਿਚਾਰਿਆਂ ਨੇ, ਆਏ ਸੀ ਦੋ ਤਿੰਨ ਵਾਰੀ।
ਸੀਸੀਟੀਵੀ ਫੁਟੇਜ ਦੇ ਵਿੱਚ?
ਹੈ ਜੀ।
CCTV footage?
Photo ਇੱਕ ਦੋ ਬੈਂਕ 'ਚੋਂ ਵੀ ਅਸੀਂ ਕਢਵਾਈ ਹੈ ਜੀ, ਤੇ ਮੂਹਰੇ ਪੰਤੀ ਵਾਲੇ ਜਿਹੜੇ ਸੈਂਟਰ ਨੇ ਉਹਨਾਂ ਤੋਂ ਵੀ ਕਢਵਾਈ ਹੈ ਜੀ।
ਕਿਹੜਾ ਮੋਟਰਸਾਈਕਲ ਸੀ ਆਪਣਾ?
ਸਪਲੈਂਡਰ ਬਈ ਜੀ।
ਕਿੰਨਾ ਨੰਬਰ ਸੀ ਉਹਦਾ?
ਉਹਦਾ ਹੈਗਾ ਸੀ PB 0T 003 ਜੀ, 803।
ਕਿੰਨਾ ਮਾਡਲ ਸੀ?
ਉਹ ਹੈਗਾ ਜੀ 2020 ਜੀ। ਕਾਪੀ ਵੀ ਹੈਗੀ ਆ ਮੇਰੇ ਕੋਲ ਜੀ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਪ੍ਰਸ਼ਾਸਨ ਤੋਂ ਆਹੀ ਕਰਦੇ ਵੀਰ ਜੀ ਵੀ ਸਾਡੀ ਗੁੰਮੇ ਵਿੱਚ ਚੀਜ਼। ਮੇਰਾ ਪਹਿਲਾਂ ਵੀ ਇੱਕ ਮੋਟਰਸਾਈਕਲ ਚੋਰੀ ਹੋਇਆ ਸੀ, ਉਹ 2020 ਚ ਜੀ। ਪਹਿਲਾਂ ਉਹ ਹੋਇਆ ਸੀ, ਇਹ ਇਹ ਹੋ ਗਿਆ ਬਈ ਯਾਰ।
ਪ੍ਰਸ਼ਾਸਨ ਤੋਂ ਇਹੀ ਮੰਗ ਹੈ ਜੀ, ਮੋਟਰਸਾਈਕਲ ਮਿਲ ਜੇ, ਨਿਗਾਹ ਰੱਖਣ।
ਬਸ ਮੰਗ ਹੀ ਆਹੀ ਆ ਵੀ ਸਾਡਾ ਵੀ ਚੀਜ਼ ਮਿਲ ਜੇ ਸਾਡੀ ਗੁੰਮੀ ਵੀ ਬਈ।